ਅੱਜ ਮੈਂ ਤੁਹਾਨੂੰ ਇੱਕ ਚਮਤਕਾਰੀ ਘੜੀ ਦੀ ਗੱਲ ਦੱਸਣ ਲੱਗਿਆ। ਉਹ ਚਮਤਕਾਰੀ ਘੜੀ ਨਹੀਂ ਵੀ ਆਪਾਂ ਨੇ ਹੱਥ ਪਰ ਬੰਨੀ ਤੇ ਆਪਾਂ ਟਾਈਮ ਟਰੈਵਲ ਪਰ ਲੰਘ ਗਏ, ਜਾਂ ਆਪਾਂ ਨੇ ਹੱਥ ਪਰ ਲਾਈ ਤੇ ਮਿਸਟਰ ਇੰਡੀਆ ਵਾਂਗ ਆਪਾਂ ਗਾਇਬ ਹੋ ਗਏ। ਇਹ ਇੱਕ ਰੀਜਨਲ ਚਮਤਕਾਰੀ ਘੜੀ ਆ ਜਿਹੜੀ ਅੱਜ ਵੀ ਮੇਰੇ ਆਪਣੇ ਬੈੱਡਰੂਮ ਦੀ ਕੰਧ ਪਰ ਲੱਗੀ ਹੋਈ ਆ, ਤੇ ਉਹਨੂੰ ਕਈ ਬੰਦੇ ਕਲੌਕ ਵੀ ਕਹਿੰਦੇ ਆ ਤੇ ਕਈ ਬੰਦੇ ਟਾਈਮ ਪੀਸ ਵੀ ਕਹਿੰਦੇ ਆ। ਤੇ ਉਹਨੂੰ ਮੈਂ ਚਮਤਕਾਰੀ ਘੜੀ ਇਸ ਕਰਕੇ ਕਹਿ ਰਿਹਾ ਕਿਉਂਕਿ ਮੈਂ ਪਹਿਲਾਂ ਤਾਂ ਮੈਂ ਸੋਚਦਾ ਤਾ ਵੀ ਸ਼ਾਇਦ ਉਹਦੇ ਵਿੱਚ ਕੋਈ ਪ੍ਰੋਬਲਮ ਆ, ਕੋਈ ਨੁਕਸ ਆ। ਮੈਂ ਬਹੁਤ ਸਾਰੇ ਮਕੈਨਿਕਾਂ ਨੂੰ ਦਿਖਾਈ, ਪਰ ਉਹਦੇ ਵਿੱਚ ਕੋਈ ਨੁਕਸ ਲੱਭ ਨਹੀਂ ਸਕਿਆ ਮਕੈਨਿਕ। ਇਸ ਕਰਕੇ ਮੈਂ ਉਹਨੂੰ ਚਮਤਕਾਰੀ ਘੜੀ ਦਾ ਨਾਮ ਦਿੱਤਾ। ਉਹਦੇ ਵਿੱਚ ਇਹ ਚਮਤਕਾਰ ਆ ਨਾ, ਸਵੇਰੇ ਸਵੇਰੇ ਹਰ ਰੋਜ਼ ਹੁੰਦਾ, ਹਰ ਰੋਜ਼ ਸਵੇਰੇ ਸਵੇਰੇ ਉਹਦੇ ਵਿੱਚ ਇਹ ਚਮਤਕਾਰ ਹੁੰਦਾ। ਬਹੁਤ ਇੰਟਰਸਟਿੰਗ ਗੱਲ ਆ, ਤੁਸੀਂ ਵੀਡੀਓ ਨੂੰ ਪੂਰੀ ਦੇਖਿਓ ਤੇ ਤੁਹਾਨੂੰ ਵਧੀਆ ਲੱਗੂਗੀ ਗੱਲ। ਮੈਂ ਤੁਹਾਨੂੰ ਹਰ ਰੋਜ਼ ਦੀ ਗੱਲ ਤਾਂ ਨਹੀਂ, ਮੈਂ ਤੁਹਾਨੂੰ ਅੱਜ ਦੀ ਸਵੇਰੇ ਦੀ ਗੱਲ ਦੱਸਦਾ। ਅੱਜ ਸਵੇਰੇ ਜਦੋਂ ਮੈਂ ਸੁੱਤਾ ਪਿਆ, ਮੇਰੀ ਤੜਕੇ ਜਿਹੇ ਨੂੰ ਅੱਖ ਖੁੱਲ੍ਹੀ, ਮੈਂ ਉਸੇ ਘੜੀ 'ਤੇ ਟਾਈਮ ਦੇਖਿਆ ਤਾਂ ਪੰਜ ਵਜੇ ਸੀ। ਮੈਂ ਸੋਚਿਆ ਵੀ ਚੱਲ ਬਾਹਰ ਵੀ ਹਨੇਰਾ ਥੋੜ੍ਹਾ ਜਿਹਾ ਅਤੇ ਥੋੜ੍ਹੀ ਦੇਰ ਹੋਰ ਪੈ ਲੈਂਦਾ। ਮੈਂ ਕਿਹਾ ਪੰਦਰਾਂ ਕੁ ਮਿੰਟ ਪੈ ਕੇ ਚਲ ਮੈਂ ਸਵਾ ਪੰਜ ਵਜੇ ਉੱਠੂੰਗਾ। ਯਕੀਨ ਮੰਨਿਓ, ਮੈਂ ਪੰਦਰਾਂ ਮਿੰਟ ਬਾਅਦ ਜਦੋਂ ਉੱਠਿਆ, ਉੱਠ ਕੇ ਉਸੇ ਘੜੀ 'ਤੇ ਟਾਈਮ ਦੇਖਿਆ ਤਾਂ ਸੱਤ ਵਜੇ ਵੇ। ਉਹ ਕਈ ਵਾਰ ਐਂ ਹੁੰਦਾ ਵੀ ਜੇ ਮੈਂ ਦਸ ਮਿੰਟ ਸੋਚ ਲੈਂਦਾ ਵੀ ਹੋਰ ਪੈ ਲਵਾਂ ਤਾਂ ਸਾਢੇ ਸੱਤ ਹੋਏ ਵੇ ਹੁੰਦੇ ਆ। ਕਦੇ ਟਾਈਮ ਅੱਧਾ ਘੰਟਾ ਅੱਗੇ ਲੰਘਿਆ ਵਾ ਹੁੰਦਾ, ਕਦੇ ਡੇਢ ਘੰਟਾ ਅੱਗੇ ਲੰਘਿਆ ਵਾ ਹੁੰਦਾ, ਕਦੇ ਦੋ ਘੰਟੇ ਅੱਗੇ ਲੱਗਿਆ ਵਾ ਹੁੰਦਾ। ਪਰ ਇਹ ਚਮਤਕਾਰ ਹੁੰਦਾ ਸਵੇਰੇ ਸਵੇਰੇ ਯਾਰ, ਹਰ ਰੋਜ਼ ਹੁੰਦਾ। ਜੇ ਤੁਹਾਡੇ ਕੋਲ ਵੀ ਇਹੋ ਜਿਹੀ ਘੜੀ ਹੈਗੀ ਹੈ ਨਾ, ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਡੇ ਨਾਲ ਵੀ ਕਦੇ ਇੱਕਣ ਹੋਇਆ ਵੀ ਤੁਸੀਂ ਟਾਈਮ ਦੇਖ ਕੇ ਪੰਜ ਮਿੰਟ ਲਈ ਸੁੱਤੇ ਹੋਵੋ ਅਤੇ ਜਦੋਂ ਉੱਠਿਆ ਤਾਂ ਟਾਈਮ ਦੋ ਮਿੰਟ ਦੋ ਘੰਟੇ ਅੱਗੇ ਲੰਘਿਆ ਵਾ ਹੋਵੇ, ਜਾਂ ਕਈ ਵਾਰ ਢਾਈ ਘੰਟੇ ਅੱਗੇ ਲੰਘਿਆ ਵਾ ਹੋਵੇ। ਜਾਂ ਫਿਰ ਇਹ ਜਿਹੜੀ ਰੀਲ ਹੁਣ ਤੁਸੀਂ ਦੇਖ ਰਹੇ ਆ ਨਾ, ਇਹਨੂੰ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਯਾਰਾਂ ਦੋਸਤਾਂ ਨੂੰ ਭੇਜਿਓ, ਉਹਨਾਂ ਨੂੰ ਪੁੱਛਿਓ ਵੀ ਕਿਤੇ ਇਹੋ ਜਿਹੀ ਚਮਤਕਾਰੀ ਘੜੀ ਉਹਨਾਂ ਦੇ ਘਰ ਵੀ ਤਾਂ ਨਹੀਂ ਹੈਗੀ। ਸਤਿ ਸ੍ਰੀ ਅਕਾਲ ਜੀ।